ਈ ਨੰਬੁਰ ਲਈ ਸਨੀਤਾ ਸਨੀਤਾ ਕੱਥ ਹੋਦ ਰਿਆ ਬੜਾ ਮਰ ਲਿਆਂ ਦੇ ਲੂੰਬੜੀ ਵਾਲੇ ਤੇ ਕੀ ਹੋਇਆ ਜਿਹੜਾ ਭੰਤੋੜ ਉਹ ਹੀ ਤਾਂ ਕਿੰਨੇ ਗੁੰਡਾ ਗੱਤੀ ਠੀਕ ਕਰ ਕਾਰਨ ਬਾਈ ਇਹ ਹੋਇਆ ਵੀਰਜੀ ਵੀ ਕਾਰਨ ਇਹ ਹੋਇਆ ਵੀ ਮੇਰਾ ਜਿਹੜਾ ਦੌਰ ਦਾ ਮੁੰਡਾ ਛੋਟਾ ਰਕੇਸ਼ ਤੇ ਲਾਜਰ ਦੋਨੇ ਆਪਸ ਚ ਕਿਤੇ ਬਾਹਰ ਟੱਗ ਪੁੱਗ ਲਾਇਆ ਕੰਮ ਇਕੱਠਾ ਕੀਤਾ ਦਿਹਾੜੀ ਸਾਰਾ ਦਿਨ ਤੇ ਸ਼ਾਮ ਨੂੰ ਪੈਗ ਲਾਇਆ ਪੈਗ ਲਾਇਆ ਸ਼ਾਮ ਨੂੰ ਤੇ ਪੈਗ ਲਾਉਣ ਤੋਂ ਬਾਅਦ ਜਦੋਂ ਸ਼ਾਮ ਚ ਉਥੇ ਆਪਸ ਚ ਬੋਲੇ ਆ ਲੜੇ ਆ ਵੀ ਗਾਲ ਮੰਦਾ ਕੀਤਾ ਵੀ ਰਾਤ ਕੁਝ ਨਹੀਂ ਲੜਾਈ ਝਗੜਾ ਐਵੇਂ ਦਾ ਆਇਆ ਸੀ ਵੀ ਗਾਲ ਮੰਦਾ ਕੀਤਾ ਅਸੀਂ ਮੇਰੇ ਮੁੰਡੇ ਨੇ ਤੇ ਮੈਂ ਅਸੀਂ ਦੋਨਾਂ ਨੇ ਲਿਜਾ ਕੇ ਉਹਨਾਂ ਦੇ ਘਰੇ ਬਿਠਾ ਕੇ ਉਹਨੀਆਂ ਮਿੰਤਾ ਕੀਤੀਆਂ ਵੀ ਲਾਜਰ ਦੀਆਂ ਵੀ ਚੱਲ ਲਾਜਰ ਤੁਸੀਂ ਇਕੱਠੇ ਕੰਮ ਕਰਦੇ ਐ ਇਹੋ ਜੀ ਕੋਈ ਗੱਲ ਨਹੀਂ ਆਪਾਂ ਲੜਨਾ ਨਹੀਂਗਾ ਤੇ ਰਾਤ ਦੀ ਕੋਈ ਗੱਲ ਨਹੀਂ ਸੀ ਆ ਗਈ ਵਧੀਆ ਉਹਨਾਂ ਦੇ ਘਰੇ ਮੇਰਾ ਬੇਟਾ ਉਹਨਾਂ ਦੇ ਘਰੇ ਬੈਠਾ ਆਉਂਦਾ ਜਾਂਦਾ ਬਹੁਤ ਰਹਿੰਦਾ ਸੀ ਕਦੇ ਅਸੀਂ ਲੜੇ ਨਹੀਂ ਸੀਗੇ ਇਹ ਮੁੰਡੇ ਦੋਨਾਂ ਦੀ ਵਜ੍ਹਾ ਨਾਲ ਸਾਡੀ ਲੜਾਈ ਹੋਈ ਆ ਦਿਨੇ ਆਇਆ ਹੁੰਦਾ ਭਰਾ ਰਹਿੰਦਾ ਏ ਜੈਮਲਾਲੇ ਰਹਿ ਰਿਹਾ ਏ ਜੈਮਲਾਲੇ ਤੋਂ ਆਣ ਕੇ ਉਹਨੇ ਰਾਤ ਆਪਦੇ ਪਰਿਵਾਰ ਨੂੰ ਸਾਢੇ 3 ਵਜੇ ਆਇਆ ਸਾਰੇ ਪਰਿਵਾਰ ਦੇ ਘਰ ਵਿੱਚ ਫਿਰਦਾ ਸੀਗਾ ਕਹਿੰਦਾ ਸੀ ਸਾਨੂੰ ਕੁਝ ਨਹੀਂ ਪਤਾ ਸੀ ਕੱਪੜੇ ਗਲੀ 'ਚ ਧੋਈ ਜਾਂਦੇ ਅਸੀਂ ਪਤਾ ਹੁੰਦਾ ਤਾਂ ਅਸੀਂ ਵੀ ਬੁਲਾ ਲੈਂਦੀ ਮਮੀ ਕਹਿੰਦੀ ਕਾਕਾ ਵੀ ਆ ਜਾ ਆਪਾਂ ਗੱਲ ਕਰੀਏ ਵੀ ਆਪਾਂ ਲੜਨਾ ਨਹੀਂਗਾ ਅਸੀਂ ਤਾਂ ਕਿਹਾ ਵੀ ਦੂਰੋਂ ਆਇਆ ਉਹਦੇ ਚਾਚੇ ਪਰਿਵਾਰ ਨੂੰ ਮਿਲਣ ਆਇਆ ਵੀ ਚਲ ਬੁਲਾਉਂਦਾ ਅੱਗੇ ਵੀ ਜਾਂਦਾ ਸਾਰਿਆਂ ਦੇ ਘਰਾਂ 'ਚ ਬਾਈ ਜਦੋਂ ਇਹ ਗੱਲ ਹੋਈ ਤੇ ਤੋਂ ਬਾਅਦ ਉਹਨੇ ਸਾਰਿਆਂ ਨੂੰ ਇਕੱਠਿਆ ਕਰ ਲਿਆ ਤੇ ਬਾਕੀ ਸਾਰੇ ਘਰੇ ਸੀ ਉਹ ਕੱਲਾ ਇੱਕ ਸਲੀਮ ਤੇ ਸਲੀਮ ਦਾ ਸਾਲਾ ਦੋਨੇ ਆਏ ਨੇ ਵਿਸ਼ਾਲ ਗਪਾਲ ਨਵਾਜ ਮਾਰੀ ਆ ਤੇ ਨੰਨੂ ਨੂੰ ਫੇਰ ਵੀ ਨਹੀਂ ਉਹਨੇ ਬੁਲਾਇਆ ਜਿੰਦੇ ਨਾਲ ਰਾਤ ਝਗੜਾ ਹੋਇਆ ਉਹ ਕੋਲ ਖੜਾ ਤੇ ਗਪਾਲ ਨੂੰ ਉਹਨੇ ਬੁਲਾਇਆ ਗਪਾਲ ਬੋਲਣ ਲੱਗ ਗਿਆ ਤੇ ਗਪਾਲ ਨੂੰ ਉਹਨੇ ਲਫੜ ਕੱਢ ਮਾਰਿਆ ਤੇ ਵੱਡੇ ਭਰਾ ਨੇ ਸਲੀਮ ਨੇ ਲਾਜ਼ਰ ਦੇ ਨੇ ਲਾਜ਼ਰ ਨਾਲ ਵੀ ਲੜਾਈ ਰਾਤ ਉਸੇ ਦਿਨ ਉਹਨੇ ਲੜਾਈ ਕੀਤੀ ਸਲੀਮ ਨੇ ਇਹਨਾਂ ਨੇ ਦੋਨਾਂ ਨੇ ਜਦੋਂ ਸਲੀਮ ਨੇ ਚੱਪੇ ਥੱਫੜ ਮਾਰਿਆ ਗਪਾਲ ਦੇ ਤੇ ਉਹਦੇ ਸਾਲੇ ਨੇ ਮਾਰਤਾ ਵਿਸ਼ਾਲ ਦੇ ਥੱਫੜ ਭਾਈ ਫੇਰ ਇਹਨਾਂ ਦੇ ਮਗਰ ਹੱਥ ਵਿੱਚ ਸਮਾਨ ਸੀ ਉਦੋਂ ਹੀ ਮਿੰਟੋ ਮਿੰਟੀ ਉਹਨਾਂ ਦਾ ਲਫੜਾ ਮਾਰਦੇ ਆ ਮਾਰਦੇ ਆ ਵੀ 40 50 ਜਣੇ ਜੋ ਵੀ ਇਹਨਾਂ ਦੇ ਘਰ ਵਿੱਚ ਪਰਿਵਾਰ ਸੀ ਬਾਹਰੋਂ ਮੰਗਾਏ ਗੁੰਡੇ ਸੀ ਸਾਰੇ ਮਿੰਟੋ ਮਿੰਟੀ ਇਕੱਠੇ ਹੋ ਗਏ ਵੀ 1 ਸਕਿੰਟ ਦੇ ਵਿੱਚ ਘੜ ਤੋਂ ਘੜ 50 60 ਜੀ ਇਕੱਠੇ ਹੋ ਗਏ ਸੀ ਇਹਨਾਂ ਦੇ ਤੇ ਗੁੰਡਾ ਗੁਰਦੀ ਦੇ ਵਿੱਚ ਸਾਰੇ ਸੀਗੇ 5:30 ਵਜੇ 5:30 ਵਜੇ ਸ਼ੁਰੂ ਹੋਈ ਇਹ ਗੱਲ ਅਸੀਂ ਭਾਈ 6 ਜਣੇ ਜੀ ਆ ਦੋ ਅਸੀਂ ਆ ਤਿੰਨ ਮੇਰੇ ਦਿਓਰ ਦੇ ਘਰ ਦੇ ਜੀ ਆ ਤੇ ਬਾਕੀ ਉਹ ਮਸ਼ੀਨਾਂ ਤੇ ਗਿਆ ਮੇਰੇ ਘਰ ਵਾਲਾ ਵੀ ਬਾਹਰ ਮਸ਼ੀਨ ਤੇ ਸੀਗਾ ਤੇ ਦਿਓਰ ਮੇਰਾ ਇਨ ਨੂੰ ਜਿਹੜੀਆਂ ਦੂਜੇ ਘਰ ਵਾਲੀਆਂ ਸੋਨੂ ਆ ਦੋਵੇਂ ਜੀ ਉਹ ਸੀ ਤੇ ਦੋਵੇਂ ਜੀ ਇੰਨਾ ਦੇ ਚਿਆਈ ਹੈਗੇ 8 ਕਿ ਜੀ 80 ਸੀਗੇ ਤੇ ਉਹ 50 ਜਣੇ ਤੁਸੀਂ ਇਹ ਦੱਸੋ ਵੀ 50 ਜਣਿਆਂ ਦੇ ਵਿੱਚ 8 ਜਣੇ ਕੀ ਕਰਨਗੇ ਜਿਨ੍ਹਾਂ ਦੇ ਅਸਲਾ ਹੱਥ ਵਿੱਚ ਪਿਸਤੌਲ ਵਾਲਾ ਕੀ ਕੋਸ਼ਾਈ ਤਾ ਰੋੜੇ ਕਵਾੜੇ ਕਸਗੇ ਉੱਥੇ ਦੱਸੋ ਅਸੀਂ ਕੀ ਕਰ ਸਕਦੇ ਸੀ ਅਸੀਂ ਹੱਥ ਵੀ ਚੋੜਦੇ ਸੀ ਸੱਟ ਮੇਰੇ ਤੋਂ ਵੱਜੀ ਆ ਸਲੀਮ ਨੂੰ ਮੇਰੇ ਦਿਓਰ ਨੂੰ ਉਹਨੇ ਜਦੋਂ ਸੱਟ ਮਾਰੀ ਆ ਸੇਵਕ ਨੂੰ ਸੇਵਕ ਨਾਲ ਹੀ ਚ ਡਿੱਗ ਗਿਆ ਉਹਨਾਂ ਦੇ ਮੁੰਡੇ ਦੇ ਜਿਹੜੇ ਛੋਟੇ ਦੇ ਵੱਜੀ ਆ ਸਾਲੇ ਦੇ ਉਹ ਵੱਜੀ ਆ ਮੇਰੇ ਬੇਟੇ ਨੇ ਮਾਰੀ ਆ ਉਹਨੂੰ ਵੀ ਛੱਟ ਏਡੀ ਕੋ ਨਹੀਂ ਕਿਉਂਕਿ ਉਹਨੇ ਵੀ ਛੋਟਾ ਮਾਰਿਆ ਉਹਨੇ ਵੀ ਛੋਟਾ ਮਾਰਿਆ ਸਲੀਮ ਦੇ ਜਦੋਂ ਐਂਦਾ ਮੈਂ ਪਿੱਛੇ ਨੂੰ ਕਸੀਆ ਕਰਨ ਲੱਗੀ ਹੈ ਮੈਂ ਸਲੀਮ ਕੇ ਆਲੇ ਪਾਸੇ ਖੜੀ ਸੀਗੀ ਮੈਂ ਆਪਦੇ ਪਰਿਵਾਰ ਵਾਲ ਨਹੀਂ ਸੀ ਮੈਂ ਸਲੀਮ ਰਣ ਪਿੱਛੇ ਕਰ ਰਹੀ ਸੀ ਤੇ ਸਲੀਮ ਨੂੰ ਜਦੋਂ ਵੀ ਛੱਟ ਵੱਜੀ ਆ ਉਹ ਮੇਰੇ ਤੋਂ ਵੱਜੀ ਆ ਹੁਣ ਕੀ ਮੰਗਦੇ ਕਾਰਵਾਈ ਹੋਣੀ ਚਾਹੀਦੀ ਹੁਣ ਕਾਰਵਾਰੀ ਸਾਡੀ ਪੁਲਿਸ ਆ ਰਹੀ ਹੈ ਆਉਂਦੀ ਹੈ ਦੇਖ ਜਾਂਦੀ ਆ ਉਹ ਸਾਡੇ ਸਾਥ ਆਏ ਹੀ ਇਹ ਨਹੀਂ ਕਹਿ ਰਹੇ ਵੀ ਸਾਡੀ ਸੁਣਾਈ ਨਹੀਂ ਹੋ ਰਹੀ ਸਾਡੀ ਸੁਣਾਈ ਹੋ ਰਹੀ ਆ ਪਰ ਸੁਣਾਈ ਸਾਡੀ ਐ ਵੀ ਉਹ ਆਉਂਦੇ ਆ ਉਹਨਾਂ ਤਾਂ ਉਹਦੀ ਡਿਊਟੀ ਕਰਨੀ ਆ ਅਸੀਂ ਵੀ ਪਾਸੇ ਆਂ ਤਾਂ ਘਰ ਛੱਡ ਕੇ ਪਾਸੇ ਆਂ ਅਸੀਂ ਤਾਂ ਕਿੱਥੇ ਹੀ ਪਾਸੇ ਹੋਣਾ ਜਦੋਂ ਆਉਂਦੇ ਆਹੀਂ ਸਾਨੂੰ ਘਰੇ ਕਹਿੰਦੇ ਜਾਓ ਅਹੀਂ ਉਹਦੇ ਜਦੋਂ ਘਰੇ ਜਾਣੇ ਉਦੋਂ ਫੇਰ ਇਹਨਾਂ ਦਾ ਵੀ ਸਾਰੇ ਰਾਤ ਭੱਜ ਕੇ ਅਸੀਂ ਨਿਕਲੇ ਆ ਤੇ ਅਸੀਂ ਭੱਜ ਕੇ ਰਾਤ ਨਿਕਲੇ ਆ ਤੇ ਹੁਣ ਵੀ ਜਦੋਂ ਅਸੀਂ ਆਣੇ ਹੁਣ ਵੀ ਆਣੇ ਆਣਾ ਹੌਣ ਵੀ ਇੱਥੇ ਇਹਨਾਂ ਤਨੇ ਬਹੁਤ ਝੁੰਡ ਇਕੱਠਾ ਹੋ ਜਾਂਦਾ ਸੀ ਆਪਦਾ ਘਰ ਛੱਡ ਕੇ ਫੇਰ ਚਲੇ ਜਾਂਦੇ ਚੋਰੀ ਹੋਈ ਸਾਰਾ ਕੁਝ ਨਿਕਲ ਗਿਆ ਕੀ ਨਾਮ ਹੈ ਕੀ ਹੋਇਆ ਮੇਰਾ ਨਾਮ ਸਾਹਵਣ ਹੈ ਜੀ ਸਾਹਵਣ ਕੀ ਹੋਇਆ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਇਹ ਹੋਇਆ ਜੀ ਮੇਰਾ ਭਰਾ ਦਾ ਲੜਕਾ ਉਹਦੇ ਨਾਲ ਇੱਕ ਜਿਹੜੇ ਦੂਜੀ ਪਾਰਟੀ ਜਿਹੜੀ ਸਾਡੇ ਨਾਲ ਲੜੇ ਨੇ ਉਹ ਦੂਜੀ ਪਾਰਟੀ ਦਾ ਬੰਦਾ ਜਿਹੜਾ ਤੇ ਉਹ ਬਾਹਰ ਇਹਨੇ ਦੋਵੇਂ ਪੀਂਦੇ ਖਾਂਦੇ ਰਹੇ ਨੇ ਉਥੋਂ ਲੜ ਪਏ ਨੇ ਲੜਪੈਨੇ ਤੇ ਮੁਰਕੇ ਉਹਨੇ ਆਪਦੇ ਭਰਾ ਨੂੰ ਫੋਨ ਕੀਤਾ ਉਹ ਆ ਕੇ ਤੇ ਦੂਜੇ ਮੁੰਡੇ ਨੂੰ ਘਰੋਂ ਬੁਲਾ ਕੇ ਤੇ ਉਹਨੇ ਚਪੇੜੇ ਚਪੜੀ ਡੇ ਪਿਆ ਚਪੇੜਾ ਚਪੜਾ ਮਾਰੀਆਂ ਨੇ ਤੇ ਕੋਲੇ ਬੈਠੇ ਸਾਡੇ ਚਾਚੇ ਹੁਣੀ ਨੇ ਤੇ ਮੇਰਾ ਮੁੰਡਾ ਇਹ ਛੜਾਉਣ ਲੱਗ ਪਏ ਨੇ ਤੇ ਉਹਨਾਂ ਦੇ ਜਿੰਨਾ ਲਾਣਾ ਬਾਣਾ ਤੇ ਉਹ ਸਾਰਾ ਭੱਟ ਗਿਆ ਆਣ ਕੇ ਤੇ ਸੱਟਾਂ ਮਾਰ ਲੱਪੈ ਨੇ ਇੱਕ ਦੂਜੇ ਨੂੰ ਚਿਤਰੋ ਚਿਤਰੀ ਹੋ ਗਏ ਨੇ ਚਿਤਰੋ ਚਿਤਰੀ ਹੋ ਗਏ ਨੇ ਚਲੋ ਅਹੀਂ ਡਰਦੇ ਮਤਲਬ ਇਹ ਜਿਆਦਾ ਸੀਗਾ ਜਿਆਦਾ ਸੀ ਤੇ ਅਹੀਂ ਡਰਦੇ ਘਰੋਂ ਭੱਜ ਗਏ ਆ ਜਦੋਂ ਅਸੀਂ 11 ਤਰੀਕ ਨੂੰ ਲੜਾਈ ਹੋਈ ਹੈ 15 ਤਰੀਕ ਨੂੰ ਘਰ ਘਰੇ ਆਏ ਆ ਤੇ ਆਣ ਕੇ ਵੇਖਿਆ ਤੇ ਸਾਰੇ ਬੂਹੇ ਤੋੜੇ ਭੰਨੇ ਪਏ ਨੇ ਬੜੀ ਇਹਨਾਂ ਚੋਰੀਆਂ ਚੋਰੀ ਵੀ ਕੀਤੀ ਹੈ ਸਾਰੇ ਘਰਾਂ ਦੇ ਵਿੱਚੋਂ ਕਾਫੀ ਨੁਕਸਾਨ ਇਹਨਾਂ ਕੀਤਾ ਜੀ ਤੇ ਸਾਡੀ ਸਰਕਾਰ ਅੱਗੇ ਇਹੋ ਮੰਗੇ ਵੀ ਸਾਡਾ ਜਿਹੜਾ ਇਹ ਨੁਕਸਾਨ ਹੋਇਆ ਤੇ ਸਾਡੀ ਮਤਲਬ ਪੂਰੀ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਹਾਂ ਜੀ ਗੁੰਡਾਗਰਦੀ ਇਹਨਾਂ ਬਹਰ ਕੀਤੀ ਜੀ ਇਹਨਾਂ ਗੁੰਡਾਗਰਦੀ हां जी हां जी ਵੀਡੀਓ ਵੀ ਹੈਗੀਆਂ ਰਿਕਾਰਡਿੰਗਾਂ ਵੀ ਹੈਗੀਆਂ ਜਿਹੜੀਆਂ ਇਹਨਾਂ ਧਮਕੀਆਂ ਦਿੱਤੀਆਂ ਨੇ ਸਾਨੂੰ ਹਾਂ ਜੀ ਹਾਂ ਜੀ ਸ਼ਰਾਬ ਨੂੰ ਲੈ ਕੇ ਬਸ ਇਹੋ ਦੋ ਪੀਂਦੇ ਖਾਂਦੇ ਰਹੇ ਨੇ ਚਲੋ ਇੱਕ ਦੂਜੇ ਨੂੰ ਘਰ ਬਾ ਆਏ ਆ ਤੇ ਪਰ ਇਹ ਮੁੜ ਕੇ ਇਹਨਾਂ ਜਿਹੜੇ ਦੂਜੇ ਦਿਨ ਕਲੇਸ਼ ਜਿਹੜੀ ਪਾਈ ਏ ਸਾਰਾ ਚੁੱਪ ਚਾਂਦ ਹੋ ਗਈ ਸੀ ਦੂਜੇ ਦਿਨ ਇਹਨਾਂ ਦੇ ਮੁੰਡੇ ਨੇ ਇਹ ਕੰਮ ਕੀਤਾ ਮੁੰਡੇ ਲੈ ਕੇ ਆਇਆ ਤੇ ਇੱਥੇ ਆਣ ਕੇ ਸਾਡੇ ਨਾਲ ਇਹਨੇ ਕੁੱਟ ਮਾਰ ਕੀਤੀ ਐ ਅਸੀਂ ਡਰ ਦੇ ਘਰੋਂ ਨਿਕਲ ਗਏ ਤੇ ਬਸ ਹਾਂ ਜੀ ਉਹ ਕਾਰਵਾਈ ਅਸੀਂ ਚਾਹੁੰਦੇ ਵੀ ਇਹਨਾਂ ਦੇ ਪੂਰੀ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਸਾਡਾ ਨੁਕਸਾਨ ਹੋਇਆ ਉਹ ਸਾਨੂੰ ਮਤਲਬ ਵੀ ਤੁਹਾਨੂੰ ਇਹਨਾਂ ਨੂੰ ਮਿਲੇ। ਤੇ ਤੁਸੀਂ ਬਿੰਦਰ ਸਿੰਘ ਜੀ ਆਪ ਬਿੰਦਰ ਕਿੱਥੋਂ ਦੇ ਰਹਿਣ ਮੜੇ? ਨੂਮੜੇ ਵਾਲੇ ਮਰ ਲਿਆਂ ਤਾਂ ਜੀ ਜਿਹੜੀ ਇਹ ਲੜਾਈ ਹੋਈ ਕਿਸ ਨੂੰ ਲੈ ਕੇ ਸੀ? ਤੇ ਜੀ ਆ ਬੱਚੇ-ਬੱਚੇ ਆਪਸ ਵਿੱਚ ਕਿਤੇ दारू ਪੀਤੀ ਹੈ ਨਾ ਰਾਤ ਤੇ ਆਪਸ ਵਿੱਚ ਝਗੜ ਪੈ ਨੇ ਤੇ ਦਿਨੇ ਉਹ ਜਿਹੜੇ ਮੁੰਡਿਆਂ ਦੀ ਲੜਾਈ ਹੋਈ ਇੱਕ ਘਰ ਦਾ ਵੱਡਾ ਮੁੰਡਾ ਆਇਆ ਉਹ ਆ ਕੇ ਉਹ ਦੂਜੇ ਮੁੰਡੇ ਤੇ ਭਰਾ ਦੇ ਗੱਲ ਪੈ ਗਿਆ। ਤੇ ਇਸ ਤੀਜ ਤੋਂ ਲਾ ਕੇ ਲੜਾਈ ਹੋਈ 11 ਤਰੀਕ ਨੂੰ ਲੜਾਈ ਹੋਈ ਏ। ਇਹ ਜਦੋਂ ਦੂਜੀ ਪਾਰਟੀ ਵਾਲੇ ਆਏ ਨੇ ਉਹੀ ਘਰੋਂ ਉਸ ਡਾਂਗਾ ਛੋਟੇ ਲੈ ਕੇ ਆਏ ਆਹੀ ਘਰੋਂ ਭੱਜ ਗਏ ਆ ਤੇ ਘਰੋਂ ਭੱਜ ਗਏ ਤੇ ਉਹ ਇੱਥੇ ਆਹੀ 11 ਤਰੀਕ ਨੂੰ ਘਰੋਂ ਭੱਜ ਗਏ ਆ ਤੇ 15 ਨੂੰ ਆਏ ਘਰੇ ਆ ਕੇ ਆਹੀ ਵੇਖਿਆ ਤੇ ਸਾਡੇ ਘਰਾਂ ਚੋਂ ਚੋਰੀਆਂ ਹੋਈਆਂ ਹੋਈਆਂ ਜੀ ਸਾਰਾ ਸਮਾਨ ਸਾਰਾ ਸਮਾਨ ਚੋਰੀ ਹੋ ਗਿਆ ਭੰਡ ਤੋੜ ਬਹੁਤ ਕੀਤੀ ਤੇ ਇਸ ਕਰਕੇ ਸਾਡੀ ਤਾਂ ਸਰਕਾਰ ਅੱਗੇ ਅਫਸਰਾਂ ਅੱਗੇ ਅਰਜੇ ਬੇਨਤੀ ਹੈ ਵੀ ਸਾਡੀ ਮਦਦ ਕੀਤੀ ਜਾਵੇ ਕਾਰਵਾਈ ਕਾਰਵਾਈ ਹੋਣੀ ਚਾਹੀਦੀ ਇੱਕ ਲੂੰਬੜੀ ਵਾਲੇ ਦਾ ਮਾਮਲਾ ਹੀ ਕੁੱਟਮਾਰ ਦਾ ਕੀ ਹੋਇਆ ਸੀ ਲੂੰਬੜੀ ਵਾਲਾ ਪਿੰਡ ਦੇ ਨਾਲ ਮਰਨੇ ਆ ਉੱਥੇ 10 3 2024 ਦੀ ਗੱਲ ਸ਼ਾਮ ਨੂੰ ਪਹਿਲਾਂ ਸੇਪ ਸਿੰਘ ਹੋਰੀ ਆਪਸ ਵਿੱਚ ਦੋ ਜਣੇ ਸੀਗੇ ਸ਼ਰਾਬੂ ਪੀਣ ਤੋਂ ਉਹਨਾਂ ਦਾ ਇਕੱਠੇ ਦਰੂਪੀ ਦੇ ਵਿੱਚ ਝਗੜਾ ਹੋਇਆ ਮਾਮੂਲੀ ਤਕਰਾਰ ਹੋਇਆ ਉਹਨਾਂ ਦਾ ਪਹਿਲਾਂ ਅਗਲੇ ਦਿਨ ਸ਼ਾਮ ਨੂੰ ਫਿਰ ਉਹਨਾਂ ਦਾ ਝਗੜਾ ਦੁਬਾਰਾ ਹੋਇਆ ਜਿਦੇ ਵਿੱਚ ਦੋ ਇੱਕਤਰ ਦੇ ਬੰਦੇ ਉਹਨਾਂ ਨੂੰ ਸਲੀਮ ਬੱਝੇ ਕਰੀ ਉਹਨਾਂ ਨੂੰ ਚਿੱਟਾ ਵੱਜੀਆਂ ਦੋ ਹੈਗੇ ਦੂਸਰੇ ਪਾਸੇ ਲਾਪਰੇ ਚੰਨੇ ਜੀ ਉਹਨਾਂ ਨੂੰ ਚਿੱਟਾ ਬਲੰਟ ਸੱਟਾਂ 6 6 7 7 ਬੰਦੇ ਦੋਵੇਂ ਪਾਸੇ ਤਲਖਾਏ ਮਕਦਮਾ ਦਾਜੀ ਕਰਦੇ ਸੀ ਫਿਰ ਲਾਲ ਤਰਤੀਸ ਜਰਦੀ ਆਉਣ ਮੈਟ ਜੋਗੀ ਹੋਣਾ ਲਿਖਿਆ ਠੀਕ